ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਰਹਿਣੀ ਹੈ, ਹੈਂਡ ਵਰਕ ਦੇ ਵਿੱਚ ਸੂਟ ਹੋਣਗੇ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦਾ ਦੱਸੀ ਜਾਣੇ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਨੌ ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰ ਇੱਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ, ਸੋਹਣੇ ਸੋਹਣੇ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਸ਼ਾਪ ਤੇ ਵੀ ਆ ਸਕਦੇ ਹੋ, ਮੰਡੇ ਟੂ ਸੈਟਰਡੇ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ। ਬਾਕੀ ਜੇ ਤੁਸੀਂ ਆਨਲਾਈਨ ਸੂਟ ਮੰਗਾਉਣਾ ਹੁੰਦਾ ਤਾਂ ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਕਨਫਰਮ ਕਰਕੇ ਫਿਰ ਤੁਸੀਂ ਫੁੱਲ ਪੇਮੈਂਟ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ ਜੀ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਮਜੈਂਟਾ ਕਲਰ ਦੇ ਵਿੱਚ ਸੈਲਫ ਬਰੋਕੇਟ ਦੇ ਵਿੱਚ ਸੈਲਫ ਟਿਸ਼ੂ ਦੇ ਵਿੱਚ ਸੂਟ ਰਹਿਣਗੇ। ਸੈਲਫ ਟਿਸ਼ੂ 'ਚ ਬਹੁਤ ਪਿਆਰਾ, ਬਿਲਕੁਲ ਸੌਫਟ ਦੇ ਵਿੱਚ ਸੈਲਫ ਟਿਸ਼ੂ ਹੈ ਤੇ ਸਾਰੇ ਤੇ ਹੈਂਡ ਵਰਕ ਹੋਇਆ ਜੀ। ਨੈਕ ਬਣਿਆ ਬੜਾ ਸੋਹਣਾ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਸਾਰਾ ਹੈਂਡ ਵਰਕ ਹੋਇਆ ਹੈ। ਵਰਕ ਪੂਰਾ ਹੈਵੀ, ਘੇਰੇ ਤੇ ਵਰਕ ਹੈ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਇਹ ਸਲੀਵਸ ਤੇ ਆ ਜਾਣਾ ਵਰਕ ਤੇ ਇਸ ਦੇ ਨਾਲ ਹੈਗੀ ਹੈ ਕਰੇਪ ਚ ਬਾਟਮ ਹੈ ਜੀ, ਬਾਟਮ ਤੇ ਵੀ ਵਰਕ ਹੈ। ਬੜੀ ਸੋਹਣੀ ਵੇਲ ਬਾਟਮ ਤੇ ਬਣੀ ਹੈ, ਇਹ ਬਾਟਮ ਤੇ ਵਰਕ ਆ ਗਿਆ। ਤੇ ਨਾਲ ਹੈਗਾ ਟਿਸ਼ੂ ਦਾ ਹੀ ਦੁਪੱਟਾ, ਟਿਸ਼ੂ ਚ ਦੁਪੱਟਾ ਤੇ ਦੁਪੱਟੇ ਦੇ ਫੋਰ ਸਾਈਡ ਗੋਟੇ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈ ਟਿਸ਼ੂ ਦੇ ਵਿੱਚ, ਬੜਾ ਪਿਆਰਾ ਮਜੈਂਟਾ ਕਲਰ ਦੇ ਵਿੱਚ ਸੂਟ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ, ਬੜੇ ਪਿਆਰੇ ਪਿਆਰੇ ਕਲਰ ਹੈ ਇਹਦੇ ਵਿੱਚ ਆਪਣੇ ਕੋਲ। ਇਹਦੇ ਵਿੱਚ ਹੈਗਾ ਨੈਕਸਟ ਆਪਣੇ ਕੋਲ ਯੈਲੋ ਕਲਰ, ਸੈਲਫ ਟਿਸ਼ੂ ਦੇ ਵਿੱਚ ਸ਼ਰਟ ਹੈ, ਪੂਰੀ ਤੇ ਹੈਵੀ ਹੈਂਡ ਵਰਕ ਹੋਇਆ, ਬਹੁਤ ਪਿਆਰਾ ਵਰਕ, ਘੇਰੇ ਤੇ ਵੀ ਹੈਵੀ ਵਰਕ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਕਰੇਪ ਦੀ ਬਾਟਮ ਹੈ ਤੇ ਬਾਟਮ ਤੇ ਵੀ ਵਰਕ ਹੈ ਜੀ ਨਾਲ। ਇਹ ਬਾਟਮ ਤੇ ਵਰਕ ਆ ਜਾਣਾ, ਸਾਰਾ ਹੈਂਡ ਵਰਕ ਹੋਇਆ ਜੀ ਬਾਟਮ ਤੇ ਵੀ, ਸ਼ਰਟ ਤੇ ਵੀ ਪੂਰਾ ਹੈਂਡ ਵਰਕ ਤੇ ਨਾਲ ਟਿਸ਼ੂ ਦੇ ਵਿੱਚ ਹੀ ਸੈਲਫ ਟਿਸ਼ੂ 'ਚ ਦੁਪੱਟਾ ਤੇ ਫੋਰ ਸਾਈਡ ਗੋਟੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਬੜਾ ਪਿਆਰਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਔਰੇਂਜ ਕਲਰ, ਬੜਾ ਪਿਆਰਾ ਰਸਟ ਔਰੇਂਜ ਕਲਰ ਹੈ। ਸਾ ਪੂਰਾ ਹੈਂਡ ਵਰਕ ਸਾਰੀ ਸ਼ਰਟ, ਸੈਲਫ ਟਿਸ਼ੂ ਦੇ ਵਿੱਚ ਸ਼ਰਟ ਹੈ, ਫੁੱਲ ਹੈਵੀ ਹੈਂਡ ਵਰਕ। ਇਹ ਬਾਜੂ ਤੇ ਆ ਜਾਣਾ ਵਰਕ। ਕਰੇਪ ਦੀ ਬਾਟਮ ਹੈ ਨਾਲ ਔਰੇਂਜ ਕਲਰ ਦੀ ਤੇ ਬਾਟਮ ਤੇ ਵਰਕ ਆ ਗਿਆ, ਬਹੁਤ ਪਿਆਰਾ ਵਰਕ ਬਾਟਮ ਤੇ ਹੋਇਆ ਤੇ ਨਾਲ ਟਿਸ਼ੂ ਦੇ ਵਿੱਚ ਹੀ ਦੁਪੱਟਾ, ਬਹੁਤ ਪਿਆਰਾ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਦਿਖਾਏ ਆ। ਪਚਵੰਜਾ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ, ਬੜਾ ਪਿਆਰਾ ਗੋਲਡਨ ਕਲਰ ਦੇ ਵਿੱਚ ਸੂਟ ਹੈ, ਗੋਲਡਨ ਕਲਰ ਦੇ ਵਿੱਚ ਸੈਲਫ ਟਿਸ਼ੂ 'ਚ। ਇਹ ਵੀ ਸੈਲਫ ਟਿਸ਼ੂ ਦੇ ਵਿੱਚ ਹੈ ਸੂਟ, ਬੜਾ ਪਿਆਰਾ। ਨੈਕ ਤੇ ਸਾਰਾ ਵੈਲਵਟ ਦਾ ਬਹੁਤ ਸੋਹਣਾ ਪੈਚ ਲਗਾ ਕੇ ਵਰਕ ਕੀਤਾ ਹੋਇਆ ਤੇ ਨਾਲ ਦਬਕੇ ਦਾ ਵਰਕ ਹੈ ਜੀ। ਇਹ ਨੈਕ ਹੋ ਗਈ ਤੇ ਘੇਰੇ ਤੇ ਵਰਕ ਹੈ ਹੈਵੀ। ਇਹ ਵੈਲਵਟ ਦਾ ਪੈਚ ਲਗਾ ਕੇ ਵਰਕ ਕੀਤਾ ਹੋਇਆ, ਘੇਰਾ ਆ ਗਿਆ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਸਾਈਡ ਤੇ। ਸੈਲਫ ਟਿਸ਼ੂ ਦੇ ਵਿੱਚ ਸੂਟ ਹੈ ਤੇ ਬੋਟ ਕਰੇਪ ਦੀ ਬਾਟਮ ਹੈ ਜੀ। ਇਹ ਬਾਟਮ ਤੇ ਵਰਕ ਆ ਗਿਆ, ਨੀਚੇ ਪੌਂਚਿਆਂ ਤੇ ਆ ਜਾਣਾ, ਚਾਹੇ ਤੁਸੀਂ ਸਲਵਾਰ ਬਣਾ ਲਓ ਚਾਹੇ ਪਲਾਜ਼ੋ। ਇਹ ਨੀਚੇ ਪੌਂਚਿਆਂ ਤੇ ਆ ਜਾਣਾ ਵਰਕ।
ਬੜਾ ਪਿਆਰਾ ਵਰਕ, ਸੇਮ ਜਿਹੜਾ ਬਾਜੂ ਤੇ ਹੋਇਆ ਉਹੀ ਬਾਟਮ ਤੇ ਹੋਇਆ। ਇਹ ਬਾਟਮ ਤੇ ਆ ਗਿਆ ਵਰਕ ਤੇ ਨਾਲ ਸੈਲਫ ਟਿਸ਼ੂ ਦੇ ਵਿੱਚ ਹੀ ਦੁਪੱਟਾ ਪੂਰਾ ਢਾਈ ਮੀਟਰ ਦਾ। ਦੁਪੱਟੇ ਤੇ ਵੀ ਗੋਟੇ ਦੀ ਫਿਨਿਸ਼ਿੰਗ ਹੈ ਤੇ ਪੱਲਿਆਂ ਤੇ ਵੀ ਗੋਟੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਬੜਾ ਪਿਆਰਾ ਸੂਟ ਹੈ, ਬੜਾ ਗੋਲਡਨ ਜਿਹੇ ਕਲਰ ਦੇ ਵਿੱਚ ਹੈ, ਲਾਈਟ ਗੋਲਡਨ ਕਲਰ ਹੈ। ਇਹ ਲੁੱਕ ਆ ਜਾਣੀ ਹੈ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਹੈ। ਇਹ ਸਿੰਗਲ ਹੈ ਸੂਟ ਆਪਣੇ ਕੋਲ ਪਚਵੰਜਾ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ, ਸਾਰੇ ਸੈਲਫ ਟਿਸ਼ੂ ਦੇ ਵਿੱਚ ਹੋਣਗੇ, ਕਰੇਪ ਦੀ ਬਾਟਮਸ ਦੇ ਨਾਲ। ਇਹ ਦੇਖੋ, ਬਹੁਤ ਪਿਆਰਾ ਸੂਟ, ਸਾਰੇ ਤੇ ਪਰਲ ਵਰਕ ਹੋਇਆ ਇਹ ਵਾਲੇ ਸੂਟ ਤੇ। ਸੈਲਫ ਟਿਸ਼ੂ ਦੀ ਸ਼ਰਟ ਹੈ, ਸ਼ਰਟ ਤੇ ਪਰਲ ਵਰਕ ਹੋਇਆ, ਪੂਰਾ ਹੈਵੀ ਵਰਕ ਹੈ। ਇਹ ਫਰੰਟ ਆ ਗਿਆ ਸਾਰਾ, ਘੇਰਾ ਹੈਵੀ ਬਣਿਆ ਹੋਇਆ। ਇਹ ਬਾਜੂ ਤੇ ਆ ਗਿਆ ਜੀ ਵਰਕ ਨਾਲ। ਬੜਾ ਸੋਹਣਾ ਗਾਜਰੀ ਔਰੇਂਜ ਜਿਹਾ ਕਲਰ ਹੈ ਅਲੱਗ ਜਿਹੀ। ਇਹ ਸ਼ਰਟ ਹੋ ਗਈ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਦੁਪੱਟੇ ਤੇ ਵੀ ਫੋਰ ਸਾਈਡ ਵਰਕ ਹੈ। ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਇਹ ਦੇਖੋ ਦੁਪੱਟੇ ਦੀ ਚੌੜਾਈ, ਪੂਰਾ ਖੁੱਲਾ ਦੁਪੱਟਾ ਤੇ ਦੁਪੱਟੇ ਦੇ ਫੋਰ ਸਾਈਡ ਵਰਕ ਹੈ, ਵਿੱਚ ਬੂਟੀ ਹੈ। ਪ੍ਰਾਈਸ ਸੇਮ ਰਹਿਣਾ ਸੂਟ ਦਾ, ਪਚਵੰਜਾ ਸੌ, ਪਚਵੰਜਾ ਸੌ ਪ੍ਰਾਈਸ ਹੈ ਜੀ ਸੂਟ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹਦੇ ਵਿੱਚ ਹੈਗਾ ਬੜਾ ਸੋਹਣਾ ਆਪਣੇ ਕੋਲ ਫਰੋਜ਼ੀ ਕਲਰ, ਫਰੋਜ਼ੀ ਕਲਰ ਹੈ, ਵਿੱਚ ਸਾਰੇ ਦੇ ਵਿੱਚ ਬੂਟੀ, ਬੜਾ ਪਿਆਰਾ ਪਰਲ ਵਰਕ ਹੋਇਆ ਜੀ ਇਹ ਵਾਲੇ ਸੂਟ ਤੇ, ਸਾਰਾ ਹੈਂਡ ਦੇ ਵਿੱਚ, ਘੇਰਾ ਹੈਵੀ ਬਣਿਆ। ਇਹ ਸਲੀਵਸ ਤੇ ਆ ਜਾਣਾ ਵਰਕ ਤੇ ਨਾਲ ਚਨੌਨ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਵਰਕ ਹੈ, ਵਿੱਚ ਬੂਟੀ ਹੈ। ਬਹੁਤ ਪਿਆਰਾ ਵਰਕ। ਪ੍ਰਾਈਸ ਹੈਗਾ ਪਚਵੰਜਾ ਸੌ, ਪਚਵੰਜਾ ਸੌ ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਹਿੰਦੀ ਕਲਰ, ਸੇਮ ਦੇ ਵਿੱਚ ਹੈ, ਮਹਿੰਦੀ ਕਲਰ ਹੈ। ਸੈਲਫ ਟਿਸ਼ੂ ਦੇ ਵਿੱਚ ਸ਼ਰਟ, ਸਾਰੇ ਚ ਪਰਲ ਵਰਕ ਹੋਇਆ, ਘੇਰਾ ਪੂਰਾ ਹੈਵੀ ਹੈ, ਸਾਰਾ ਹੈਂਡ ਦੇ ਵਿੱਚ ਬਣਿਆ। ਮਹਿੰਦੀ ਕਲਰ ਹੈ, ਕਰੇਪ ਦੀ ਬਾਟਮ ਹੈ ਨਾਲ। ਇਹ ਬਾਜੂ ਤੇ ਆ ਜਾਣਾ ਵਰਕ ਤੇ ਦੁਪੱਟੇ ਦੇ ਫੋਰ ਸਾਈਡ ਕੱਟ ਸਾਰਾ ਵੇਲ ਬਣੀ ਹੈ, ਵਿੱਚ ਬੂਟੀ ਹੈ ਜੀ। ਚਨੌਨ ਦਾ ਦੁਪੱਟਾ, ਬਹੁਤ ਪਿਆਰਾ ਸੂਟ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਪਚਵੰਜਾ ਸੌ ਪ੍ਰਾਈਸ ਹੈ। ਇਹ ਮੈਂ ਟਿਸ਼ੂ ਚ ਦਿਖਾਏ ਆ ਤੁਹਾਨੂੰ ਸੂਟ, ਹੁਣ ਔਰਗੈਂਜ਼ਾ ਚ ਦਿਖਾਵਾਂਗੇ। ਸਾਰਾ ਹੈਂਡ ਵਰਕ ਦੇ ਵਿੱਚ ਬਣਿਆ ਜੀ, ਇਹ ਪਿਓਰ ਔਰਗੈਂਜ਼ਾ ਤੇ ਸੂਟ ਹੈ, ਲਾਈਨਿੰਗ ਦੇ ਵਿੱਚ ਹੈ।
ਨੈਕ ਤੇ ਹੋਇਆ ਬੜਾ ਪਿਆਰਾ ਗੋਟਾ ਪੱਤੀ ਦਾ ਵਰਕ। ਇਹ ਸਾਰਾ ਹੱਥ ਦੇ ਨਾਲ ਗੋਟਾ ਪੱਤੀ ਦਾ ਵਰਕ ਹੋਇਆ ਨੈਕ ਤੇ, ਸੰਘਣਾ ਕੰਮ ਹੈ। ਵਿੱਚ ਬੂਟੀ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ। ਤੇ ਇਹ ਬਾਜੂ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਸਲੀਵਸ ਤੇ ਆ ਜਾਣਾ। ਇਸ ਦੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਦੇਖੋ ਦੁਪੱਟਾ ਕਿੰਨਾ ਪਿਆਰਾ ਰੈਡੀ ਕੀਤਾ ਹੋਇਆ, ਬਹੁਤ ਸੋਹਣੇ ਦੁਪੱਟੇ ਦੀ ਬਹੁਤ ਸੋਹਣਾ ਗੋਟਾ ਲੱਗਿਆ ਤੇ ਪੱਲਿਆਂ ਤੇ ਵੀ ਗੋਟੇ ਦੀ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਬਤਾਈ ਦੋ ਸੌ ਪ੍ਰਾਈਸ ਹੈ ਜੀ, ਬਿਆਲੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਬੜਾ ਸੋਹਣਾ ਤਾਂਬੇ ਰੰਗਾ ਜਿਹਾ ਕਲਰ ਹੈ, ਔਰੇਂਜ ਤਾਂਬੇ ਰੰਗਾ ਕਲਰ ਹੈ, ਸੇਮ ਦੇ ਵਿੱਚ ਹੀ। ਨੈਕ ਤੇ ਵਰਕ ਹੈ, ਪੂਰਾ ਹੈਵੀ ਸੰਘਣਾ ਵਰਕ ਹੈ ਜੀ ਸਾਰਾ ਗੋਟਾ ਪੱਤੀ ਦੇ ਵਿੱਚ। ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਇਹ ਬਾਜੂ ਤੇ ਆ ਜਾਣਾ ਵਰਕ, ਸਿਲਕ ਦੀ ਬਾਟਮ, ਔਰਗੈਂਜ਼ਾ ਦਾ ਹੀ ਦੁਪੱਟਾ, ਦੁਪੱਟੇ ਤੇ ਵੀ ਗੋਟੇ ਦੀ ਫਿਨਿਸ਼ਿੰਗ ਹੈ ਜੀ। ਇਹ ਲੁੱਕ ਆ ਜਾਣੀ। ਸੂਟ ਦੇਖੋ ਕਿੰਨਾ ਪਿਆਰਾ ਹੈ। ਬਤਾਲੀ ਸੌ ਪ੍ਰਾਈਸ ਹੈ, ਬਿਆਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਬਹੁਤ ਸੋਹਣਾ ਮਹਿੰਦੀ ਜਿਹਾ ਕਲਰ ਹੈ, ਪੈਰਟ ਮਹਿੰਦੀ ਜਿਹਾ ਕਲਰ ਹੈ, ਡਿਫਰੈਂਟ ਜਿਹਾ ਹੀ। ਨੈਕ ਤੇ ਪੂਰਾ ਸਾਰਾ ਹੈਂਡ ਵਰਕ, ਵਿੱਚ ਬੂਟੀ ਸਾਰੀ ਸ਼ਰਟ ਦੇ ਵਿੱਚ, ਸਲੀਵਸ ਤੇ ਆ ਜਾਣਾ ਵਰਕ, ਸਿਲਕ ਦੀ ਬਾਟਮ ਹੈ ਜੀ ਨਾਲ, ਔਰਗੈਂਜ਼ਾ ਦਾ ਦੁਪੱਟਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਪੱਲਿਆਂ ਤੇ ਵੀ ਗੋਟੇ ਦੀ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਫੋਰ ਸਾਈਡ ਵੀ ਪ੍ਰੋਪਰ ਗੋਟਾ ਲੱਗਿਆ ਹੋਇਆ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਬਤਾਲੀ ਸੌ ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਮੈਂ ਔਰਗੈਂਜ਼ਾ 'ਚ ਦਿਖਾਏ ਆ ਗੋਟਾ ਪੱਤੀ ਦੇ ਵਰਕ ਦੇ ਵਿੱਚ। ਬਿਆਲੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਬਤਾਲੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.